ਆਹ ਦੇਖੋ ਬਈ, ਹੜ੍ਹਾਂ ਦੇ ਕਾਰਨ ਕਿੱਦਾਂ ਘਰਾਂ ਦੇ ਵਿੱਚ ਗਾਰਾ ਚੜ੍ਹਿਆ ਗਾ, ਮਿੱਟੀ ਕਿੰਨੀ ਕਿੰਨੀ ਚੜ੍ਹ ਗਈ ਹੈ ਨਾ। ਕੋਠੀਆਂ, ਕਾਰਾਂ, ਬੰਗਲੇ ਸਭ ਕੁਝ ਇੱਥੇ ਹੀ ਰਹਿ ਜਾਣਾ। ਇਸੇ ਕਰਕੇ ਪਰਮਾਤਮਾ ਕੁਦਰਤ ਕੁਝ ਨਾ ਕੁਝ ਸਭ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ ਤੇ ਇਨਸਾਨ ਨੂੰ ਫੇਰ ਵੀ ਕੁਝ ਨਹੀਂ ਸਮਝ ਆਉਂਦਾ। ਜਦ ਸਭ ਕੁਝ ਕੋਲੇ ਹੁੰਦਾ, ਪਰਮਾਤਮਾ ਦਿੰਦਾ ਗਾ, ਸੁੱਖ ਦਿੰਦਾ ਗਾ, ਤੇ ਉਸ ਨੂੰ ਬੰਦਾ ਹੰਕਾਰ ਦੇ ਵਿੱਚ, ਮਾਣ ਦੇ ਵਿੱਚ ਲੈ ਲੈਂਦਾ, ਜੋ ਕਿ ਫਿਰ ਇਹ ਨੀਤੀਆਂ ਬਣ ਜਾਂਦੀਆਂ ਨੇ। ਇਸੇ ਕਰਕੇ ਕਿਸੇ ਚੀਜ਼ ਦਾ ਮਾਣ ਹੰਕਾਰ ਨਹੀਂ ਕਰਨਾ ਚਾਹੀਦਾ ਗਾ। ਸਭ ਦੇ ਨਾਲ ਮਿਲ ਜੁਲ ਕੇ ਤੇ ਸਭ ਦੇ ਭਲੇ ਲਈ ਗੱਲ ਕਰਨੀ ਚਾਹੀਦੀ ਹੈ ਤੇ ਸਭ ਦਾ ਹੀ ਭਲਾ ਮੰਗਣਾ ਚਾਹੀਦਾ ਗਾ। ਜਿੱਥੇ ਕਿਸੇ ਨੂੰ ਜ਼ਰੂਰਤ ਆ, ਉੱਥੇ ਹਰ ਇੱਕ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਇੰਨੀਆਂ ਪਰਮਾਤਮਾ ਨੇ ਸਭ ਕੁਝ ਦਿੱਤਾ ਗਾ। ਇਕੱਲਾ ਆਪਣੇ ਬਾਰੇ ਸੋਚਣਾ ਵੀ ਨਹੀਂ ਚਾਹੀਦਾ ਗਾ ਤੇ ਪਰਮਾਤਮਾ ਦਾ ਸ਼ੁਕਰ ਮਨਾਉਣਾ ਚਾਹੀਦਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।